ਨਿਸ਼ਾਨ, ਓਏ
ਵੀਰ
ਓਏ,
ਛੱਡ ਦੇ ਵੀਰ,
ਕੀ ਕਹਿੰਦੇ ਆ?
ਓਏ ਛੱਡ ਮੈਨੂੰ, ਛੱਡ, ਮੈਂ ਜੋ ਮਰਜ਼ੀ ਕਰਾਂ, ਤੂੰ ਕਿਉਂ ਨਾ ਛੱਡ।
ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਕੀ ਕਹਿੰਦੇ ਸੀ?
ਰਾਜੇ ਛੱਡ ਦੇ, ਮੈਂ ਕਹਿਣ ਦੇ ਛੱਡ ਦੇ, ਮੈਂ ਜੋ ਮਰਜ਼ੀ ਕਰਾਂ,
ਕੀ ਕਰਤਾ ਸੀ ਓਏ? ਕੀ ਕਹਿੰਦੇ ਸੀ ਉੱਥੇ? ਓਏ ਨਿਸ਼ਾਨ, ਓਏ ਕੀ ਕਹਿੰਦੇ ਸੀ ਓਏ?
ਛੱਡ ਦੇ, ਮੈਂ ਕਹਿੰਦਾ
ਕੀ ਕਹਿੰਦੇ ਸੀ?
ਛੱਡ ਮੈਨੂੰ,
ਕੀ ਕਹਿੰਦੇ? ਦੱਸ ਮੈਨੂੰ ਕੀ ਕਹਿੰਦੇ ਸੀ?
ਮੈਂ ਜੋ ਮਰਜ਼ੀ ਕਰਾਂ, ਆਪਣੇ ਕੰਮ ਨਾਲ ਮਤਲਬ ਰੱਖ।
ਤੂੰ ਕੀ ਕਹਿੰਦੇ ਮੈਨੂੰ ਦੱਸ ਪਹਿਲਾਂ।
ਕਿਉਂ ਕਰਾ ਲਿਆ ਨਾ ਘੁੱਗਾ ਚਿੱਤ ਆਪਣਾ? ਬੜੇ ਚਿਰ ਦਾ ਵੇਖਦਾ ਏ ਤੈਨੂੰ ਮੈਂ।
ਆਹ ਮੇਰਾ ਫੋਨ ਕਿੱਥੇ ਆ?
ਕਿਹਦਾ ਫੋਨ ਆ ਗਿਆ ਓਏ? ਰਾਜਾ ਇਹ ਹੈ ਬੜੇ। ਹੈਲੋ,
ਆ ਸੰਦੀਪ,
ਹਾਂ ਰਾਜੇ। ਹਾਂ ਹਾਂ,
ਤੁਹਾਡਾ ਨਿਸ਼ਾਨ ਮੇਰੇ ਚਾਕੂ ਮਾਰ ਗਿਆ ਈ ਓ।
ਕਿਉਂ?
ਉਹ ਨਾ ਮੈਂ ਆਉਣ ਡਿਆ ਸੀ ਤੁਰਿਆ ਬੰਬੀ ਵੱਲੋਂ,
ਅੱਛਾ,
ਉਹਨੂੰ ਮੈਂ ਵੇਖ ਲਿਆ ਚਿੱਟਾ ਲਾਉਂਦਿਆਂ, ਤੇ ਉਹ ਹੱਥੋਂ ਪਾਈ ਬੜਾ ਹੋਇਆ ਸੀ ਮੇਰੇ ਨਾਲ, ਤੇ ਮੁੜ ਕੇ ਮੇਰੇ ਢਿੱਡ 'ਚ ਚਾਕੂ ਮਾਰ ਗਿਆ। ਜੇ ਬਚਾਉਣਾ ਤੇ ਬਚਾ ਲਾ ਆ ਕੇ ਮੈਨੂੰ।
ਤੇ ਤੂੰ ਯਾਰ ਇਹਨੂੰ ਕਹਿਣਾ ਹੀ ਕੁਛ ਨਹੀਂ ਸੀਗਾ। ਤੂੰ ਮੈਨੂੰ ਫੋਨ ਕਰਦਾ, ਮੈਂ ਆਪੇ ਸਾਂਭ ਲੈਣਾ ਸੀ ਆ ਕੇ ਇਹਨੂੰ।
ਮੈਂ ਤਾਂ ਰੋਕਿਆ ਬੜਾ, ਪਰ ਨਹੀਂ ਰੁਕਿਆ ਉਹ।
ਅੱਛਾ, ਉਹ ਯਾਰ ਇਹ ਮੁੰਡੇ ਦਾ ਤੈਨੂੰ ਪਤਾ ਤੇ ਹੈਗਾ ਦਿਮਾਗ ਦਾ ਇਹਦੇ ਦਾ। ਇਹਨੂੰ ਬਸ ਇਹਨੂੰ ਛਿੱਤਰਾਂ ਦੀ ਘਾਟ ਆ, ਗੱਲ ਹੋਰ ਕੋਈ ਨਹੀਂ। ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀਗਾ ਵੀ ਇਸੇ ਕੰਮ 'ਚ ਪਿਆ ਵਾ ਇਹ। ਉਹ ਤੂੰ ਸ਼ਦਾਈਆ ਨੂੰ ਕਹਿਣਾ ਹੀ ਕੁੱਖ ਨਹੀਂ ਸੀ, ਮੈਂ ਆਪੇ ਦੇਖ ਲੈਣਾ। ਜ਼ਿਆਦਾ ਤਾਂ ਨਹੀਂ ਲੱਗ ਗਈ? ਚੱਲ ਹੈ ਕਿੱਥੇ ਆ ਉਹਨੂੰ?
ਮੈਂ ਗਰਾਊਂਡ ਦੇ ਵਿੱਚ ਹੀ ਉਹ।
ਚੱਲ ਕੋਈ ਗੱਲ ਨਹੀਂ, ਤੂੰ ਵੇਟ ਕਰ, ਮੈਂ ਆ ਗਿਆ ਦੋ ਮਿੰਟ 'ਚ।
ਛੇਤੀ ਆ ਜਾ।
ਕੋਈ ਨਾ ਕੋਈ ਨਾ ਆ ਗਿਆ ਮੈਂ।
ਆ ਜਾ ਗਾ।
ਠੀਕ ਆ। ਯਾਰ ਇੱਕ ਤੇ ਇਹ ਮੁੰਡੇ ਨੇ ਨਾ ਕੋਈ ਨਾ ਕੋਈ ਨਵਾਂ ਹੀ ਪਵਾੜਾ ਖੜਾ ਕਰਨਾ ਹੁੰਦਾ। ਕਿੰਨਾ ਇਹਨੂੰ ਮੈਂ ਸਮਝਾਉਣ ਡਿਆ ਵੇ ਨਾ ਕਰੋ ਨਾ ਕਰ, ਪੁੱਠੇ ਕੰਮਾਂ 'ਚ ਨਾ ਪੈ, ਪਰ ਸਮਝ ਹੀ ਨਹੀਂ ਆਉਂਦੀ ਇਹਨੂੰ। ਦਿਮਾਗ ਪਤਾ ਨਹੀਂ ਕਿਹਦਾ ਡੱਲ ਹੋ ਗਿਆ ਵਾ ਇਹਦਾ। ਜੇ ਅਗਲੇ ਦੇ ਵੱਧ ਸੱਟ ਲੱਗ ਜਾਂਦੀ ਤੇ ਫਿਰ ਕੀ ਕਰਨਾ ਸੀ ਭਲਾ? ਕੋਈ ਨਾ ਕੋਈ ਨਵਾਂ ਹੀ ਪਵਾੜਾ। ਹੁਣ ਕੀ ਹੱਲ ਕਰਾਂ ਇਹਦਾ ਮੈਂ? ਚੱਲ ਪਹਿਲਾਂ ਇਹਨੂੰ ਵੇਖਣਾ ਜਾ ਕੇ, ਉਹਨਾਂ ਜ਼ਿਆਦਾ ਸੱਟ ਲੱਗ ਗਈ ਹੋਵੇ, ਬਾਕੀ ਗੱਲਾਂ ਬਾਅਦ 'ਚ ਵੇਖਦੇ ਕੀ ਕਰਨਾ ਇਹਦਾ।
ਇਹ ਆ ਕੀ ਹੋ ਗਿਆ? ਰਾਜੇ ਦੇ ਸੱਟ ਲੱਗ ਗਈ ਓ। ਮੈਂ ਕੀ ਕਰੂੰ ਹੁਣ? ਕਿਹਨੂੰ ਫੋਨ ਲਾਵਾਂ? ਸੰਦੀਪ ਵੀਰ ਨੂੰ ਪਤਾ ਲੱਗ ਗਿਆ ਤੇ ਕੀ ਬਣੂ ਮੇਰਾ? ਪੁਲਿਸ ਪੁਲਿਸ ਕਿੱਧਰੋਂ ਆ ਗਈ? ਪੁਲਿਸ ਕਿੱਧਰੋਂ ਆ ਗਈ? ਹਾਏ ਓਏ, ਪੁਲਿਸ ਨੂੰ ਕਿੰਨੇ ਦੱਸਿਆ ਈ ਉਹ? ਰਾਜੇ ਨੇ ਤੇ ਨਹੀਂ ਫੋਨ ਕਰਤਾ? ਹੁਣ ਮੈਂ ਕੀ ਕਰਾਂ? ਸੋਚ ਨਿਸ਼ਾਨ, ਕੀ ਕਰਾਂ? ਦਿਮਾਗ ਨਹੀਂ ਕੰਮ ਕਰਨ ਦਿਆ। ਹਾਏ, ਆ ਕੀ ਕਰਤਾ ਗੁੱਸੇ ਚ ਆ ਕੇ? ਛੇਤੇ ਵੀਰ ਨੂੰ ਫੋਨ ਲਾਉਣਾ। ਕਿੱਥੇ ਗਿਆ ਈ?
ਹਾਂ ਹਾਂ, ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ, ਮੈਨੂੰ ਫਿਕਰ ਆ ਤੁਹਾਡਾ ਯਾਰ, ਕਿਹੜੀ ਗੱਲ ਦੀ ਆ? ਘਬਰਾਉਂਦੇ ਕਾਹਤੋਂ ਤੁਸੀਂ? ਵਾਧੂ ਮਾਲ ਪਿਆ ਆਪਣੇ ਕੋਲ, ਉਹ ਜੋ ਤੁਹਾਡਾ ਹੱਲ ਆ। ਯਾਰ ਨਿਸ਼ਾਨ ਦਾ ਫੋਨ। ਹੈਲੋ, ਹਾਂ ਯਾਰ ਇੱਕ ਮਿੰਟ ਕੱਟੀ, ਕੋਈ ਜ਼ਰੂਰੀ ਫੋਨ ਆਉਣ ਡਿਆ ਜੀ। ਹਾਂ ਹੈਲੋ,
ਹੈਲੋ।
ਹਾਂ ਨਿਸ਼ਾਨ,
ਚੀਤੇ ਵੀਰ, ਕੀ ਹਾਲ ਆ? ਵੀਰ, ਪੰਗਾ ਪੈ ਗਿਆ ਜੀ ਇੱਕ।
ਕੀ ਗੱਲ ਆ? ਬੜਾ ਘਬਰਾਇਆ, ਕੀ ਗੱਲ ਆ?
ਮੇਥੋਂ ਰਾਜੇ ਤੇ ਚਾਕੂ ਵੱਜ ਗਿਆ ਜੀ।
ਉਹ ਸਦਾਈਆ ਤੂੰ ਕਾਹਤੋਂ ਮਾਰਤਾ ਦੇ?
ਯਾਰ ਮੈਂ ਗਰਾਊਂਡੇ 'ਚ ਸਮਾਨ ਡਿਆ ਸੀ ਲਾਉਣ, ਉਹਨੇ ਉੱਤੋਂ ਆ ਕੇ ਮੈਨੂੰ ਫੜ ਲਿਆ ਸਮਾਨ ਲਾਉਂਦੇ ਨੂੰ।
ਤੂੰ ਪਰੇ ਉਰੇ ਦਫਾ ਹੋ ਜਾਂਦਾ।
ਤੇ ਮੈਂ ਗੁੱਸੇ 'ਚ ਮੈਨੂੰ ਪਤਾ ਨਹੀਂ ਲੱਗਿਆ ਮੈਂ ਕੀ ਕੀਤਾ ਤੇ ਉਹ ਮੈਂ ਚਾਕੂ ਮਾਰਤਾ ਜੀ ਉਹਦੇ।
ਯਾਰ ਇਦਾਂ ਦਾ ਕੰਮ ਨਹੀਂ ਕਰੀਦਾ ਹੁੰਦਾ, ਅੱਗੇ ਪਿੱਛੇ ਵੇਖ ਲਈਦਾ ਹੁੰਦਾ ਵਾ। ਕੋਈ ਸਬਰ ਵੀ ਹੁੰਦਾ, ਤੁਹਾਡੇ ਸਬਰ ਮਸਾ ਨੀ ਹੈਗਾ।
ਆਹੋ, ਤੇ ਹੁਣ ਪੁਲਿਸ ਵੀ ਆਉਂਦੀ ਹੈ, ਘੁੰਮਣ ਦੀ ਇੱਥੇ, ਤੇ ਮੈਂ ਕਮਾਦ 'ਚ ਲੁਕਿਆ ਬੈਠਾ ਵਾਂ।
ਯਾਰ ਮੈਂ ਭੈਣ ਚੋਦ ਨਵਾਂ ਹੀ ਸਿਆਪਾ ਪਾ ਲਿਆ ਹੈ। ਚੱਲ ਘਬਰਾ ਨਾ, ਵੇਖੀ ਜਾਊ ਜੋ ਹੋਊਗਾ। ਤੂੰ ਏਦਾਂ ਕਰ, ਮੈਨੂੰ ਮਿਲ ਆਣ ਕੇ।
ਕਿੱਥੇ ਆਵਾਂ?
ਮੈਂ ਮੈਂ ਟਾਈਮ ਤੇ ਪਿੰਡ ਵਾਲੇ ਸੂਏ ਤੇ ਆ।
ਬਚਾਲਾ ਵੀਰ, ਮੈਨੂੰ ਬਚਾਲਾ।
ਉਹ ਕੋਈ ਨਹੀਂ, ਦਿਲ ਰੱਖ, ਤੂੰ ਪਹਿਲਾਂ ਮੈਨੂੰ ਮਿਲ, ਤੇਰੇ ਨਾਲ ਫਿਰ ਗੱਲ ਕਰਦਾ ਵਾਂ। ਹਾਂ ਆ ਸੂਏ ਤੇ ਤਾਂ ਖੜਾ ਮੈਂ, ਚੱਲ ਆ ਜਾ, ਛੇਤੀ ਆ ਜੀ।
ਚੱਲ ਠੀਕ ਆ, ਮੈਂ ਆ ਜਾਨਾ ਆ ਜਾਨਾ। ਪੁਲਿਸ ਚਲ ਗਈ ਆ, ਚਲ ਗਈ ਆ ਪੁਲਿਸ।
ਹੁਣ ਬਣੀ ਉਹ ਗੱਲ, ਬਣੀ ਫਿਰਦੇ ਆ ਵੱਡੇ ਖੱਬੀ ਖਾਨ। ਹੁਣ ਆਈ ਸੀਤਾ ਦੇ ਹੱਥ ਦੇ ਵਿੱਚ ਗੇਮ। ਹੁਣ ਦੱਸਦਾ ਇਹਨਾਂ ਨੂੰ ਕਿਹੜੇ ਭਾਅ ਵਿਕਦੀ ਇਹਨਾਂ ਨੂੰ, ਇਹਨਾਂ ਨੂੰ ਦੱਸਦਾ ਸੀਤਾ ਕੀ ਚੀਜ਼ ਆ। ਕੋਈ ਗੱਲ ਨਹੀਂ, ਹੁਣ ਆਇਆ ਊਠ ਪਹਾੜ ਦੇ ਥੱਲੇ, ਹੁਣ ਆ ਲੈਂਦੇ ਨਿਸ਼ਾਨ ਨੂੰ ਕੋਲ। ਹੁਣ ਮੈਂ ਦੱਸਦਾ ਇਹਨਾਂ ਨੂੰ ਕਿੱਦਾਂ ਗੇਮਾਂ ਪਲਟੀ ਦੀਆਂ, ਵੱਡੇ ਬਦਮਾਸ਼ ਬਣੇ ਫਿਰਦੇ ਆ। ਇਹਨਾਂ ਦਾ ਮੈਂ ਕਰਦਾ ਇਲਾਜ ਵੱਡੇ ਖੱਬੀ ਖਾਨਾਂ ਦਾ। ਆਉਂਦਾ ਜਾਪਦਾ ਇੱਧਰ ਨੂੰ।
ਓਏ ਖਲੋਤਾ ਭਾਜੀ।
ਭਾਜੀ ਉਹ ਆ ਜਾ, ਆ ਜਾ ਇੱਧਰ ਨੂੰ।
ਉਹ ਕੀ ਗੱਲ ਹੋ ਗਈ ਆ?
ਹਾਂ ਭਾਜੀ, ਕੋ ਕੋਹ ਨਾ ਪੁੱਛੋ ਭਾਜੀ।
ਚਾੜਤਾ ਚੰਦ। ਉਹ ਬਹਿ ਪਹਿਲੇ ਇੱਥੇ, ਹੁਣ ਦੱਸ ਕੀ ਹੋਇਆ?
ਉਹ ਰਾਜਾ ਨਹੀਂ ਰਾਜਾ,
ਹਾਂ ਹਾਂ,
ਕਾਚੂ ਮਾਰ ਆਇਆ ਮੈਂ ਉਹਦੇ।
ਹੌਸਲਾ ਰੱਖ, ਹੌਸਲਾ, ਕੁਛ ਨਹੀਂ ਹੁੰਦਾ ਹੁਣ।
ਬਚਾਲਾ ਸੀ ਤੇ ਵੀਰ, ਬਚਾਲਾ
ਉਹ ਮੇਰੇ ਨਾਲ ਡਰਨਾ ਤੂੰ, ਮੈਂ ਹੈਗਾ ਨਾ, ਮੈਂ ਜੀਂਦਾ ਲੈ, ਮਰਿਆ ਨਹੀਂ ਹੈਗਾ ਲੈ ਮੈਂ।
ਬਚਾਲਾ, ਪੁਲਿਸ ਲੱਭਦੀ ਓਏ।
ਕੋਈ ਨਹੀਂ ਕੋਈ ਨਹੀਂ, ਹੌਸਲਾ ਰੱਖ,
ਕਿਤੇ ਵੀਰ ਸੰਦੀਪ ਨੂੰ ਪਤਾ ਲੱਗ ਗਿਆ ਨਾ, ਵੀਰ ਨੇ ਮੈਨੂੰ ਛੱਡਣਾ ਨਹੀਂ ਹੈ। ਪੁਲਿਸ ਵੀ ਮੈਨੂੰ ਲੱਭਣ ਦੀ ਆ। ਬਚਾਲਾ ਮੈਨੂੰ ਵੀਰ, ਤੂੰ ਜੋ ਕਹੇਗਾ ਮੈਂ ਉਹੀ ਕਰੂੰਗਾ। ਬਚਾਲਾ, ਇੱਕ ਵਾਰੀ ਬਚਾਲਾ ਵੀਰ, ਬਚਾਲਾ ਮੈਨੂੰ।
ਕੋਈ ਨਹੀਂ, ਕਰਦੇ ਹਾਲ ਤੇਰਾ ਕੋਈ ਕੋਈ ਵੱਡੀ ਗੇਮ ਪਾਉਨੇ ਆ। ਚੱਲ ਡਰਨਾ ਤੂੰ ਹੁਣ, ਕੋਈ ਗੱਲ ਨਹੀਂ, ਬੰਦਿਆਂ ਨਾਲ ਹੁੰਦੀਆਂ। ਸੀ ਤੇ ਆ ਬੜੇ ਚਿਰ ਦਾ ਮੌਕਾ ਲੱਭਦਾ ਫਿਰਦਾ ਹੈ, ਸਰਕਾਰ ਅੱਜ ਆਪੇ ਹੱਥ ਆ ਗਿਆ ਈ ਉਹ।
ਵੀਰ ਕੀ ਸੋਚੀ ਜਾਂਦੇ ਆ
ਤੇਰੇ ਬਾਰੇ ਸੋਚਦਾ ਕੁਝ।
ਯਾਰ? ਮੈਨੂੰ ਟੈਨਸ਼ਨ ਪਈ ਆ।
ਕੋਈ ਗੱਲ ਨਹੀਂ, ਘਬਰਾ ਨਾ ਤੂੰ, ਵੇਖ ਲਾਂਗੇ ਜੋ ਹੋਊ ਤੇਰੇ ਨਾਲ। ਹੁਣ ਇੱਕ ਬੰਨਾ ਕਰਨਾ ਹੀ ਪੈਣਾ।
ਬਚਾਲਾ ਵੀਰ, ਬਚਾਲਾ ਮੈਨੂੰ ਕਿਸੇ ਤਰੀਕੇ ਨਾਲ।
ਕੋਈ ਗੱਲ ਨਹੀਂ, ਹੁਣ ਘਬਰਾ ਨਾ, ਦਿਲ ਰੱਖ, ਦਿਲ ਹੱਥ ਪੈਂਦਾ ਆਪਣਾ। ਜੇ ਮਾੜੀ ਮੋਟੀ ਉਨੀ ਇੱਕੀ ਹੋ ਗਈ ਨਾ, ਝੱਲਾਂਗੇ ਸਰੀਰ ਤੇ।
ਵੀਰ ਤੂੰ ਜਿੱਦਾਂ ਕਹੇਗਾ ਨਾ ਮੈਂ ਉਦਾਂ ਕਰੂੰ। ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨਮੰਦ ਰਹੂੰਗਾ।
ਕੋਈ ਨਹੀਂ ਕੋਈ ਨਹੀਂ, ਦਿਲ ਰੱਖ, ਵੇਖੀ ਜਾਓ ਜੋ ਹੋਊਗਾ। ਮੈਂ ਹੈਗਾ ਹਲੇ, ਮਰਿਆ ਨਹੀਂ ਹੈਗਾ ਹਲੇ, ਮੈਂ ਜੀਂਦਾ, ਕੋਈ ਗੱਲ ਨਹੀਂ। ਇੱਕ ਗੱਲ ਹੋਰ ਮੇਰੀ ਸੁਣ, ਮੈਂ ਤੈਨੂੰ ਕਿਸੇ ਬੰਦੇ ਦਾ ਨੰਬਰ ਦਿੰਨਾ, ਭੇਜਦਾ ਕਿਤੇ ਤੈਨੂੰ ਮੈਂ,
ਠੀਕ ਹੈ,
ਤੂੰ ਉੱਥੇ ਚੱਲ ਜਾ ਤੇ ਦਸ ਵੀਹ ਦਿਨ ਗੈਪ ਰਹਿ, ਤੇ ਜਿੱਦਣ ਕੰਮ ਠੰਡਾ ਪਊਗਾ ਨਾ ਤੇ ਮੈਂ ਤੈਨੂੰ ਫੋਨ ਕਰੂੰਗਾ, ਤੂੰ ਨਹੀਂ ਮੈਨੂੰ ਕਰਨਾ ਹੈਗਾ।
ਠੀਕ ਹੈ ਭਾਜੀ।
ਅੱਗੇ ਆਪਾਂ ਲੋਕਾਂ ਦੀਆਂ ਅੱਖਾਂ ਵਿੱਚ ਆਏ ਆ, ਤੇ ਕੰਮ ਠੰਡਾ ਹੋ ਲੈਣ ਦੇ ਤੇ ਫਿਰ ਤੂੰ ਆ ਜੀ। ਮੈਨੂੰ ਤੇਰਾ ਇੱਧਰਲਾ ਝਮੇਲਾ ਮੁਕਾ ਲੈਣ ਦੇ, ਤੇ ਜਦੋਂ ਮੁੱਕ ਜੂਗਾ ਨਾ ਫਿਰ ਤੂੰ ਐਸ਼ ਕਰੀ ਇੱਥੇ, ਫਿਰ ਨਾਲ ਹੀ ਸੀਤੇ ਦਾ ਯਾਦ ਕਰੂੰ ਮੈਨੂੰ।
ਠੀਕ ਹੈ ਵੀਰ, ਮੈਂ ਜ- ਸਾਰੀ ਜ਼ਿੰਦਗੀ ਤੇਰਾ ਅਹਿਸਾਨਮੰਦ ਰਹੂੰਗਾ। ਇੰਨਾ ਮੇਰਾ ਭਰਾ ਨਹੀਂ ਕਰਨ ਦਿਆ ਮੇਰੇ ਨਾਲ ਜਿੰਨਾ ਤੂੰ ਕਰ।
ਉਹ ਮੈਂ ਵੀ ਤੇਰਾ ਭਰਾ ਹੀ ਆ। ਤੂੰ ਏਦਾਂ ਕਰ, ਜਿੰਨੀ ਛੇਤੀ ਹੁੰਦਾ ਨਾ ਇੱਥੋਂ ਨਿਕਲ ਜਾ, ਟੀਟਾਂ ਵੜ ਜਾ, ਡਿੱਗੀ ਨਾ। ਜੇ ਤੈਨੂੰ ਕਿਸੇ ਨੇ ਮੇਰੇ ਨਾਲ ਇੱਥੇ ਵੇਖ ਲਿਆ ਨਾ ਤੇ ਕੰਮ ਖਰਾਬ ਹੋ ਜਾਣਾ ਈ ਓ। ਤੂੰ ਟੀਟਾਂ ਵੜ ਜਾ, ਬਾਕੀ ਸਾਂਭ ਲਾਂਗੇ ਆਪੇ। ਚੱਲ ਚੱਲ।
ਠੀਕ ਆ ਭਾਜੀ।
ਹੁਣ ਬਣੀ ਓ ਸੀਤੇ ਆ ਗੱਲ। ਇਹ ਜਿਹੜੀਆਂ ਚਾਰ ਕੇ ਪੈਲੀਆਂ ਲਈ ਫਿਰਦੇ ਸੀ ਨਾ, ਇੱਥੇ ਸੀਤਾ ਹਾਲ ਚਲਾਊ ਸੀਤਾ ਹੁਣ।